ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਨੇੜੇ ਦੀ ਜੇ ਗੱਲ ਕਰੀਏ ਤਾਂ ਅਮਰਕੋਟ ਮੇਨ ਸ਼ਹਿਰ, ਮੇਨ ਕਸਬਾ ਜਿਹੜਾ ਸੱਜਣੋ ਵੀਰ ਹਰਾਂ ਨੂੰ ਲੱਗਦਾ ਅਮਰਕੋਟ। ਗੁਰਵੰਤ ਨੂੰ ਮਿਲਾਉਣ ਲੱਗੇ ਆ ਤੁਹਾਨੂੰ 7-8 ਐਨੀਮਲਾਂ ਨਾਲ, ਜਿਨ੍ਹਾਂ ਦੇ ਵਿੱਚ ਸੂਈਆਂ ਝੋਟੀਆਂ ਵਿੱਚ ਕੋਈ ਗੱਭਣਾ, ਕਿਆ ਬਾਤ ਵਾਲੇ ਜਾਨਵਰ।
ਲਾ ਹੀ ਲੈ ਜਾਏ ਜੀ,
ਭਾਅ ਸਾਰੇ ਰੱਖਾਂਗੇ ਵੀਡੀਓ ਦੇ ਵਿੱਚ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਸੱਜਣੋ।
ਲਾ ਲਾ ਤੇ ਲੈ
ਟੌਪ ਟੌਪ ਦੇ ਜਾਨਵਰ ਤੁਹਾਨੂੰ ਅੱਜ ਜਿਹੜੇ ਵੀਡੀਓ 'ਚ ਵਿਖਾਵਾਂਗੇ। ਵੇਖਿਓ ਕੱਦ ਕਾਠ ਝੋਟੀ ਦਾ, ਕਿਆ ਬਾਤ ਆ।
ਲਾ ਲਾ
ਸੂਈ ਸਵਾਈ ਆ ਵੀ ਮੈਂਹ ਸੱਜਣੋ, ਰਾਤ ਦੀ ਸੂਈ ਗਿੱਲੀ ਜਮਾ। ਕੀ ਰੇਟ ਰਹਿੰਦਾ? ਆ ਵੀ ਗੱਭਣ ਸੂਣ ਵਾਲੀ ਤੇ ਆ ਵੀ ਸੱਜਣੋ ਝੋਟੀ ਸੂਈ, ਮੰਨ ਲਓ ਵੀ ਤਿੰਨ ਕ ਗੱਭਣਾ, ਬਾਕੀ ਸਾਰਾ ਮਾਲ ਹੀ ਤਕਰੀਬਨ ਸੂਇਆ ਸਵਾਇਆ।
ਲਾ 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 ਘੜੀ ਮਿਲ ਲਾ ਦਿੰਦੀ।
ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਤੇ ਜਿਹੜੀ ਪਸੰਦ ਆ ਜਾਂਦੀ ਹੈ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਇਹਨਾਂ ਤੇ ਜਿਹੜੇ ਖਰਚ ਕਰਨੇ ਆ। ਜੁੜਿਓ ਐਂਡ ਤੱਕ, ਆਜੋ ਲਈਏ ਜਾਣਕਾਰੀ, ਗੁਰਵੰਤ ਮਹਿਮੂਦਪੁਰੀਏ ਨੂੰ ਮਿਲਾਈਏ ਤੁਹਾਨੂੰ। ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਜੀ ਸਭ, ਚੜ੍ਹਦੀ ਕਲਾ ਜੀ, ਕਿਰਪਾ ਮਾਲਕ ਦੀ।
ਸ਼ੁਕਰ ਆ, ਸ਼ੁਕਰ ਆ ਦਾਤੇ ਦਾ, ਕਿਰਪਾ ਹੀ ਰੱਖੇ ਸਾਰੇ ਭੈਣਾਂ ਭਰਾਵਾਂ ਤੇ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਐਡਰੈਸ ਕਰੀਏ ਕਨਫਰਮ ਮਾੜਾ ਜਿਹਾ?
ਐਡਰੈਸ ਨਾਮ ਹੈਗਾ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਓਕੇ।
ਮੋਬਾਈਲ ਨੰਬਰ ਹੈਗਾ 9877280430, 9877280430।
ਤੇ ਆਹ ਨੀਲੀ ਦੀ ਮੈਂਹ ਦਾ ਕੀ ਹਿਸਾਬ ਕਿਤਾਬ ਬਣਿਆ? ਤੇ ਮੈਂ ਵੀ ਮਾੜਾ ਜਿਹਾ ਫਿਰ ਜ਼ਿਕਰ ਕਰੂੰਗਾ ਵਿੱਚ ਅੱਜ ਵੀਡੀਓ ਦੇ।
ਹਾਂਜੀ, ਇਹ ਨਾ ਆਪਣੇ ਉਹ ਪਰਸੋਂ ਵੀਡੀਓ 'ਚ ਪਾਈ ਸੀ ਆਪਾਂ, ਤੇ ਮੱਝ ਆਪਣੀ ਸੇਲ ਹੋ ਗਈ ਸੀ।
ਹਾਂ, ਓਕੇ।
ਆ ਤੇ ਵੀਰ ਨੇ ਕਿਸੇ ਨੇ ਸਾਈ ਪਾ ਕੇ ਤੇ ਮੁੜ ਕੇ ਉਹਨੇ, ਹਾਂ ਠੰਡੀ ਬਹੁਤ ਸੀਲ ਆਪਾਂ ਵਿਖਾਈ ਉਹਦਨ, ਤੇ ਅੱਜ ਵੀ ਚੈੱਕ ਕਰਾ ਦਾਂਗੇ।
ਠੰਡੀ ਬਹੁਤ ਸੀ। ਹਾਂ, ਠੀਕ ਆ।
ਤੇ ਸਾਈ ਪਾ ਕੇ ਮੁੜ ਕੇ ਫੋਨ ਨਹੀਂ ਚੁੱਕਿਆ। ਜਿਹੜਾ ਕਿ ਵੀਰ ਭਰਾ ਪਾਉਂਦਾ, ਭਾਵੇਂ ਪੰਜ ਵਾਰਾਂ ਵੀਡੀਓ ਵੇਖੇ, ਛੇ ਵਾਰਾਂ ਵੇਖੇ, ਚੰਗੀ ਚੰਗੀ ਤਰ੍ਹਾਂ ਵੇਖ ਕੇ ਗੱਲ ਕਰੇ।
ਮੇਰੀ ਵੀ ਇੱਕ ਹੱਥ ਬੰਨ੍ਹ ਕੇ ਰਿਕਵੈਸਟ ਬੇਨਤੀ ਆ ਸੱਜਣੋ, ਤੁਸੀਂ ਭੈਣਾਂ ਭਰਾ ਜੁੜੇ ਆ, ਤੁਹਾਡੇ ਦਿਲੋਂ ਰਿਣੀ ਆ।
ਹਾਂ, ਐਦਾਂ ਕਿਸੇ ਨੂੰ ਖਰਾਬ ਕਰਨਾ ਉਹ ਗੱਲ ਮਾੜੀ। ਜੇ ਆਪਾਂ ਕਿਸੇ ਨੂੰ ਸਾਈ ਪਵਾ ਕੇ ਤੇ ਮੁੜ ਕੇ ਡੰਗਰ ਨਾ ਦੇਈਏ ਤੇ ਆਪਣੇ ਤੇ ਅਗਲੇ ਨੇ ਮੁੜ ਕੇ ਇਤਰਾਜ਼ ਕਰਨਾ। ਹਾਂ
ਬਿਲਕੁਲ ਇਹੀ ਗੱਲ ਮੈਂ ਕਹਿਣ ਲੱਗਾ ਸੀ, ਤੂੰ ਮੇਰੀ ਗੱਲ ਮੂੰਹ ਦੀ ਫੜ ਲਈ। ਪਹਿਲੀ ਗੱਲ ਸੱਜਣੋ, ਤੁਸੀਂ ਵੀਡੀਓ ਚੰਗੀ ਤਰ੍ਹਾਂ ਗੌਰ ਨਾਲ ਵੇਖ ਲਓ, ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਰਿਕੁਐਸਟ ਬੇਨਤੀ। ਫਿਰ ਜਦੋਂ ਤੁਹਾਡੇ ਮਨ ਨੂੰ ਕੋਈ ਚੀਜ਼ ਖੁੱਭ ਗਈ, ਤਾਂ ਫਿਰ ਤੁਸੀਂ ਅਗਲੇ ਨੂੰ ਫੋਨ ਲਾਓ ਵੀ ਭਾਈ ਜੀ ਆਪਾਂ ਵੀਰ ਜੀ ਆਹ ਸੌਦਾ ਜਿਹੜਾ ਤੁਹਾਡੇ ਤੋਂ ਲੈਣ ਦੇ ਚਾਹਵਾਨ ਆ ਤੇ ਦੱਸੋ ਇਹਦਾ ਕੀ ਹਿਸਾਬ ਕਿਤਾਬ ਆ। ਤਕਰੀਬਨ ਸਾਰੀਆਂ ਗੱਲਾਂ ਬਾਤਾਂ ਆਪਾਂ ਵੀਡੀਓ 'ਚ ਪੁੱਛੀਆਂ ਦੱਸੀਆਂ ਹੁੰਦੀਆਂ, ਫਿਰ ਅਗਲਾ ਫੋਨ ਲਾ ਕੇ ਦੁਬਾਰਾ ਰਿਪੀਟ ਵੀ ਕਰਦਾ, ਕਰਕੇ ਅੱਧਾ ਘੰਟਾ ਗੱਲ ਆ ਤੇ ਉਦੋਂ ਬਾਅਦ ਕਈ ਸੱਜਣ ਇਹ ਕਹਿ ਦਿੰਦੇ ਆ ਬਾਈ ਅਸੀਂ ਨਾ ਰਾਇ ਕਰਕੇ ਦੱਸਦੇ ਆ। ਯਾਰ ਰਾਇ ਮੇਰੇ ਭੈਣਾਂ ਭਰਾ ਸਿਆਣੇ ਹੋ, ਤੁਸੀਂ ਪਹਿਲਾਂ ਕਰ ਲਿਆ ਕਰੋ, ਹਰ ਇੱਕ ਬੰਦਾ ਬਿਜੀ ਆ ਸੱਜਣੋ। ਫਿਰ 500 ਸਾਈ ਪਾ ਕੇ ਆ ਕੇ ਤੁਸੀਂ ਪਸ਼ੂ ਛੱਡ ਜਾਂਦੇ ਆ, ਯਾਰ ਅਗਲੇ ਦਾ ਪਸ਼ੂ ਖਰਾਬ ਨਾ ਕਰਿਆ ਕਰੋ। ਇਹ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਘੰਟੇ 2 ਘੰਟਿਆਂ ਦੀ ਕੋਸ਼ਿਸ਼ ਕਰਿਆ ਕਰੋ, ਅਗਲੇ ਨੂੰ ਕਨਫਰਮ ਕਰ ਦਿਆ ਕਰੋ ਆਪਾਂ ਲੈਣਾ ਜਾਂ ਨਹੀਂ ਲੈਣਾ, ਤੇ ਨਾ ਟਾਈਮ ਖਰਾਬ ਕਰਿਆ ਕਰੋ। ਤੁਹਾਡੇ ਦਿਲੋਂ ਰਿਣੀ ਆ, ਤੁਹਾਡੇ ਪਿਆਰ ਸਦਕਾ ਹੀ ਚੱਲਦਾ ਕੰਮ ਤੇ, ਪਰ ਇੰਨੀ ਕੁ ਬੇਨਤੀ ਕਬੂਲ ਕਰ ਲਿਓ। ਤੇ ਇਹ ਆਪਾਂ ਦੱਸਤੀ ਸੀ, ਹੁਣ ਫਿਰ ਕਿੰਨਾ ਦੁੱਧ ਬੋਲਾ ਇਹਦੇ ਕੋਲੇ?
ਅੱਜ ਇਹਨੂੰ ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂ, ਚੌਥਾ ਦਿਨ ਹੋ ਗਿਆ ਹਨਾ, ਉਦੋਂ ਸੂਈ ਸੀ।
ਹਾਂ, 11, ਹਾਂ, 11-12 ਕਿਲੋ ਬੋਲਾ ਤਿਆਰ ਹੋਣਾ ਇਸ।
ਕਿਆ ਬਾਤ ਆ ਵੀ।
ਹਾਂ, ਆ ਟਾਈਮ ਨੋਟ ਕਰਾ ਦਿਓ ਜੀ, 5 ਮਿੰਟ ਰਹਿੰਦੇ ਜੀ 12 ਵਜੇ ਨੂੰ।
ਹਾਂ, 11:55 ਦਾ ਸਮਾਂ ਸੱਜਣੋ।
ਹਾਂਜੀ,
ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ।
6:30 ਵਜੇ ਦੀ ਸਵੇਰੇ ਆਪਣੀ ਚਵਾਈ ਆ।
ਓਕੇ, 6:30 ਵਜੇ ਦੀ ਚਵਾਈ ਆ ਤੇ 11:55 ਦਾ ਸਮਾਂ।
ਹਾਂ, ਠੰਡੀ ਸੀਲ ਕਰਮ ਵਾਲੀ, ਇਹ ਨਹੀਂ ਕਿ ਉਦਣ ਤਾਜੀ ਸੂਈ ਕਰਕੇ ਬਹਿਣ ਦਿੰਦੀ, ਕੋਈ ਚੱਕਰ ਨਹੀਂ ਆਵੇ।
11 12 ਹੁਣ ਚੋ ਕੇ ਲੈ ਜੇ ਜਿਹੜਾ ਸੱਜਣ ਮਰਜੀ ਆ ਜੇ, ਮਗਰ ਕੱਟਾ, ਸੂਆ ਸੂਈ ਤੀਜਾ।
ਹਾਂ ਹਾਂਜੀ, ਹਾਂ, ਤੀਜਾ ਸੂਆ।
ਲੈ ਤੋਰ ਕਰਾ ਚੈੱਕ ਇਹਦੀ ਕਰਮ ਵਾਲੀ ਦੀ, ਫਿਰ ਅੱਜ ਵੇਚ ਕੇ ਕਿਸੇ ਸਿਆਣੇ ਗਾ ਫੋਨ ਆਏ ਹੋਣੇ, ਤੂੰ ਕਹਦਾ ਵੈਗੀ।
ਜਦੋਂ ਇੱਕ ਤਰ੍ਹਾਂ ਸੰਧੂ ਸਾਹਿਬ ਕਹਿ ਦਈਏ ਨਾ ਵੇਖ ਗਿਆ ਪਸ਼ੂ ਤੇ ਮੁੜ ਕੇ ਤੁਹਾਨੂੰ ਪਤਾ ਔਖਾ ਹੋ ਜਾਂਦਾ ਕੰਮ, ਅਗਲਾ ਆਂਦਾ ਖਰੇ ਕਿਹੜੀ ਗੱਲੋਂ ਛੱਡ ਗਿਆ ਕੋਈ। ਪਰ ਹਾਂਜੀ, ਅਗਲਾ ਤਸੱਲੀ ਕਰੇ ਆਣ ਕੇ ਆਪਦੀ ਕੋਈ।
ਹਾਂ, ਇਹ ਉਹ ਭੈਣ ਭਰਾ ਨਹੀਂ ਨਾ ਸੋਚਦੇ। ਹਾਂ, ਸਾਨੂੰ ਵੀ ਖਰਾਬ ਕਰ ਗਿਆ ਇੱਕ ਸੱਜਣ।
ਹਾਂਜੀ,
ਹਾਂ, ਕਹਿਣ ਨੂੰ ਕਹਿੰਦਾ ਵੀ ਦੂਜਾ ਵੀ ਕਹਿ ਸਕਦੇ, ਪਰ ਨਹੀਂ ਕਹਿੰਦੇ, ਤੀਜਾ ਹੀ ਕਵਾਂਗੇ ਅਸੀਂ ਤਾਂ। ਵੇਖੋ, ਬਹੁਤ ਹੀ ਸ਼ਾਨਦਾਰ ਲੇਵਾ ਝੋਟੀ ਕੋਲੇ, ਸਾਫ ਸੁਥਰੀ, ਚੰਗੇ ਦੁੱਧ ਦੀ ਮਾਲਕਣ। ਬਾਬਾ ਜੀ 15 ਕਿਲੋ ਦੁੱਧ ਤਾਂ ਦੇਊ
15 ਤੋਂ ਪਲੱਸ ਦਊ ਸੰਧੂ ਸਾਹਿਬ, ਅੰਦਰ ਨਹੀਂ ਰਹਿੰਦੀ।
ਹਨਾ ਵੀ। ਹੁਣ 12 ਦਾ ਆਪਾਂ ਚਾਰਾਂ ਦਿਨਾਂ ਦੀ ਸੂਈ ਆ ਤੇ ਸੂਈ ਮੈਂ ਦਾ ਦੱਸਦੇ ਪਏ ਆ, ਕੱਚਾ ਬੋਲਾ, ਬਹੁਤ ਚੰਗੀ ਆ, ਜਾਨਦਾਰ ਤੇ ਸ਼ਾਨਦਾਰ ਆ, ਬੜੀ ਫੱਬੀ ਆ।
ਹਾਂ ਹਾਂਜੀ ਹਾਂਜੀ,
ਮੈਂ ਸੱਜਣੋ ਸ਼ਾਮ ਨੂੰ ਵੇਖਿਓ। ਹਾਂ, ਚਵਾ ਤਾਂ ਯਾਰ ਬਾਈ ਮਗਰਲੀ ਵੀਡੀਓ ਕੱਢ ਕੇ ਵੇਖ ਲੈ ਅਗਲਾ।
ਨਿੱਗਰ ਚਵਾਈ ਦੀ ਕਰਮ ਵਾਲੀ।
ਹਾਂ, ਬਾਹਲੀ ਠੋਸ ਤੇ ਹਾਂ ਬਾਹਲੀ ਜ਼ਿਆਦੇ।
ਹਾਂ, ਠੰਡੀ ਠੰਡੀ ਸੀਲ ਕਰਮ ਵਾਲੀ ਵੇਖੋ। ਹਾਂ
ਫਿਰ ਐ ਨਹੀਂ ਹੈਗਾ ਥਣਾਂ 'ਚ ਬੂੰਦ ਵੀ ਨਹੀਂ ਛੱਡੀ ਵੀ, ਸਾਰੀ ਤੜਕੇ ਨਿਚੋੜੀ ਆ।
ਹਾਂ, ਥਣਾ ਜਿਹੜੇ ਡੋਕੇ ਹੋਣਗੇ ਉਹੋ ਹੀ ਆਉਣਗੇ ਇੱਕ ਦੋ ਡੋਕੇ।
ਯਾਰ ਬਾਹਲੀ ਮਿੱਠੀ ਮੈਂ ਆ ਯਾਰ ਬਾਬਾ, ਘਰੇ ਰੱਖਣ ਵਾਲੀ ਮੈਂ ਆ ਯਾਰ, ਗਹਿਣਾ ਹੀ ਆ ਕਰਮਾਂ ਵਾਲੀ।
ਹਾਂਜੀ, ਆਵੇ।
ਚਲੋ ਪੈਸੇ ਤਾਂ ਲੱਗ ਜਾਣੇ ਸੱਜਣੋ।
ਹਾਂਜੀ,
ਤੇ ਕੀ ਰੇਟ ਦੀ ਦੇ ਦਈਏ?
ਇਹ ਸੰਧੂ ਸਾਹਿਬ 1,35,000 ਦੀ ਡਿਮਾਂਡ ਆ, 1.32 ਦੀ ਦੇ ਦਾਂਗੇ।
ਓਕੇ, 1,32,000 ਦੀ, ਬਾਕੀ ਛੋੜ ਛਾਪਾ ਹੋ ਜੂ।
ਹਾਂ ਹਾਂਜੀ, ਹੋ ਜਾਊਗਾ।
ਠੀਕ ਆ, ਧੰਨਵਾਦ ਧੰਨਵਾਦ।
ਕੋਈ ਵੀਰ ਆਵੇ, ਦੋ ਟਾਈਮ ਤਸੱਲੀ ਕਰੇ ਆਪਦੀ, ਤਿੰਨ ਟਾਈਮ ਕਰੇ, ਸਾਈ ਬਿਆਨਾ ਪੱਕਾ ਪਾ ਕੇ।
ਨਹੀਂ, ਇਹਦੀ ਤਸੱਲੀ ਹੁਣ ਹੋ ਗਈ ਆ, ਹੁਣ 5000 ਤੋਂ ਘੱਟ ਸਾਈ ਨਹੀਂ ਪਵਾਉਣੀ।
ਹਾਂ ਹਾਂ, ਸਾਈ ਬਿਆਨਾ ਪੱਕਾ ਪਾ ਕੇ ਆਪਦੀ ਤਸੱਲੀ ਕਰੇ।
ਹਾਂ, ਆਹ ਝੋਟੀ ਦਾ ਕੀ ਲੇਖਾ ਜੋਖਾ ਸ਼ਾਹ?
ਇਹ ਦੂਜਾ ਸੂਆ ਸੂਣੀ ਜੀ।
ਕਿਆ ਬਾਤ ਆ, ਬੜੀ ਖਬਰਦਾਰ ਆ ਯਾਰ।
ਹਾਂਜੀ, ਕੱਟੀ ਹੈ ਜੇ ਕਰਮ ਵਾਲੀ ਵੇਖੋ।
ਹਾਂ, ਬੜਾ ਚੰਗਾ ਸਿੰਗ ਤੇ ਬੜਾ ਚੰਗਾ ਹੀ ਪਿੱਠ ਪੁੜਾ ਲੱਗਾ।
ਹਾਂਜੀ ਹਾਂਜੀ,
ਕੱਢ ਖਾ ਬਾਹਰ ਇਹਨੂੰ, ਨਾਲ ਨਾਲ ਗੱਲਾਂ ਕਰੀ ਚੱਲਾਂਗੇ ਆਪਾਂ। ਤੇ ਦਿਨ ਲੈ ਜੂ ਹਫਤਾ?
ਦਿਨ ਇੱਕ ਹਫ਼ਤੇ ਦੀ ਰੇਂਜ ਚ ਜੇ ਲੈ ਜੂਗੀ।
ਲੈ ਜੂਗੀ 5-7 ਦਿਨ।
ਹਾਂਜੀ
ਤੇ ਥਣਾ ਥੁਣਾ ਲਗੋਂ ਸ਼ਾਹ ਹੀ ਆ,
ਹਾਂ, ਥਣਾ ਲੋ ਬਹੁਤ ਤਿੱਪਣਾ ਕਰਮ ਵਾਲੀ ਮੋਗਾ।
ਵਾਕੇ ਥਣ ਬਾਹਲਾ ਕੰਮ ਦਾ।
ਹਾਂਜੀ
ਤੇ ਜਿਵੇਂ ਧਾਰਾਂ ਆਈਆਂ ਪਾਈ ਫਿਰਦੀ, ਅਗਲਾ ਸੋਚੂਗਾ ਕਿਤੇ ਭਾਰ ਭੂਰ ਦੀ ਬੇਫਿਕਰੀ ਆ ਨਾ।
ਹਾਂ, ਭਾਰ ਦੀ ਗਾਰੰਟੀ,
ਠੀਕ ਆ, ਠੀਕ ਆ, ਠੀਕ ਆ। ਸੱਜਣੋ, ਇਹ ਗੱਲ ਤਾਂ ਪੁੱਛੀ ਆ ਕਿਉਂਕਿ ਕਈ ਵਾਰੀ ਨਾ ਪਸ਼ੂ ਜਦੋਂ ਟਿੱਪਿਆ ਜਾਂਦਾ ਜਾਂ ਆਪਾਂ ਧਾਰਾਂ ਮਾਰ ਲੈਂਦੇ ਆ ਤੇ ਪਸਮਾ ਕਰੇ ਆਉਂਦਾ ਪਸ਼ੂ।
ਕੋਈ ਚੱਕਰ ਨਹੀਂ, ਕਰਮ ਵਾਲੀ ਉਂਝ ਵੀ ਠੰਡੀ ਸੀਲ ਹੈ।
ਨਹੀਂ ਭਲਾਂ ਵੀ ਹੈਗੀਆਂ ਇਹਦੀਆਂ, ਲੱਤਾਂ ਨੂੰ ਵੀ ਹੈਗੀਆਂ, ਦੁੱਧ ਨੂੰ ਖਰੀ ਨਿਕਲੂ।
ਹਾਂ ਹਾਂ ਹਾਂ, ਖਰੀ ਦੁੱਧ ਨੂੰ, ਦੁੱਧ 12 ਤੋਂ ਪਲੱਸ ਪਹਿਲੇ ਸੂਏ ਚੱਲੀ ਜਾਂਦੇ,
ਹਾਂ, 12 ਕਿਲੋ ਦੁੱਧ ਦੇਊਗੀ, 11-12 ਖੁੱਲਾ।
12 ਤੋਂ ਪਲੱਸ ਪਹਿਲੇ ਸੂਏ ਚੱਲੀ ਆ।
ਓਕੇ, ਬੜੀ ਚੰਗੀ ਫੇਰ ਤਾਂ ਕੱਟੀ ਯਾਰ, ਕਿਆ ਬਾਤ ਆ।
ਹਾਂ ਹਾਂਜੀ
ਬਾਕੀ ਲੇਵਾ ਬਹੁਤ ਸੋਹਣਾ ਠੋਸ ਆ, ਬਾਕੀ ਪਲੀ ਸੰਭੀ, ਕੱਦ ਬਹੁਤ ਆ, ਛਾਈ ਬਹੁਤ ਚੰਗੀ ਆ।
ਹਾਂ, ਪਲੀ ਸਭੀ ਬਹੁਤ ਬਹੁਤ ਚੰਗੀ, ਸ਼ਾਹੀ ਸ਼ੂਈ ਬਹੁਤ ਚੰਗੀ ਝੋਟੀ।
ਲੇਵਾ ਵੇਖੋ ਸੱਜਣੋ, ਹੈ ਨਾ, ਥਣ ਵੇਖੋ ਲੱਗਾ ਕਰਮ ਵਾਲੀ ਨੂੰ, ਜਿਉਂਦੀ ਰਵੇ। ਬਹੁਤ ਹੀ ਸ਼ਾਨਦਾਰ ਝੋਟੀ, ਕੋਲੇ ਆ ਕੇ ਵੇਖੋ, ਸਿੰਗਾਂ ਤੋਂ ਲੈ ਕੇ ਪੈਰਾਂ ਤੱਕ।
ਉਮਰ ਵੀ ਅਜੇ ਪਹਿਲਣ ਵਾਲੀ ਹੈ, ਦੂਜਾ ਸੂਗੀ।
ਹਾਂ, ਉਮਰ ਛੋਟੀ ਤੇ ਸੂਆ ਦੂਜਾ।
ਹਾਂਜੀ,
ਇਹਦਾ ਫਿਰ ਸ਼ਾਹ ਜੀ ਕਿੱਥੇ ਜੇ ਭਾ?
ਇਹਦੀ ਡਿਮਾਂਡ ਕਰਨ ਨੂੰ ਸਮਝੋ ਭਾਵੇਂ ਇਹੋ ਜਿਹੀ ਝੋਟੀ ਦੀ ਸਵਾ ਵੀ ਕਰ ਲਈਏ, ਪਰ ਆਪਾਂ ਜਾਇਜ਼ ਹੀ ਗੱਲ ਕਰਨੀ।
ਪੱਕੀ ਗੱਲ ਆ, ਮੈਂ ਤਾਂ ਆਖਿਆ ਸਵਾ ਕਰੇਗਾ।
ਹਾਂ ਨਹੀਂ, ਜਾਇਜ਼ ਹੀ ਦੇ ਦੇਣੀ।
ਓਕੇ,
ਹਾਂ, ਇਹ 1,10,000 ਦੀ ਅੱਜ ਦੇ ਦਾਂ।
ਫੈਸਲੇ ਕਰਦਾ ਕੁਰਸੀ ਤੇ ਬਹਿ ਕੇ ਹਨਾ, ਮਗਰ ਪਹਿਲਾਂ ਹੀ ਰੱਟੀ ਬੈਠਾ ਸੀ ਉਹ।
ਹਾਂ ਆਹ
ਆਏ ਹਾਏ ਹਾਏ,
ਵੇਚਣ ਨੂੰ ਝੋਟੀ ਭਾਵੇਂ ਆਦੀ ਸਵਾ ਦੀ ਮੈਨੂੰ ਵੇਚ ਦਿਓ।
ਹਾਂ, ਐਡਾ ਕਮਲੇ ਨਹੀਂ ਗੇ, ਪਰ ਐ ਵੀ ਗੱਬਣ ਗੱਬਣ ਇੱਕ ਦਸ ਦੀ ਦੇ ਦਈਏ ਛੋੜ ਛੱਪਾ।
ਹਾਂਜੀ ਹਾਂਜੀ, ਸ਼ੋਰ ਛੱਪਾ ਕੋਈ ਨਹੀਂ ਹੋ ਜੂ, ਮੌਕੇ ਤੇ ਮਾਨਤਾ ਹੋ ਜੂਗਾ।
ਬਾਕੀ ਜਿਹੜਾ ਲੈ ਗਿਆ ਕਰੂਗਾ ਯਾਦ ਹੀ, ਕੱਟੀ ਕੱਟੀ ਆ।
ਹਾਂਜੀ ਹਾਂ, ਕੱਟੀ ਹਾਂ, ਵੇਚਣ ਵਾਲਾ ਵੀ ਆਪਣੇ ਤੋਂ ਜ਼ਿਆਦੇ ਪਸ਼ੂ ਵੀਰ ਵੇਚਣ ਵਾਲੇ ਜਾ ਕੇ ਖੜਦੇ ਵੇਚਦੇ।
ਵੇਚਣ ਵਾਲਾ ਬੰਦਾ ਵੀ ਲੈ ਲੈ, ਚੰਗੀ ਰਹੂਗੀ। ਹਾਂ, ਵਾਕਈ ਵਾਕਈ ਵਾਕਈ। ਮੂੰਹ ਛਿੱਗੀ, ਕਿਆ ਬਾਤ ਆ। ਇਹਦਾ ਵਾਹਵਾ ਸਿਫਤਾਂ ਕਰੀ ਜਾਂਦੇ ਸੀ, ਇਹਦਾ ਕੀ ਹਿਸਾਬ ਕਿਤਾਬ ਆ ਜੀ?
ਇਹ ਸੂਈ ਜੇ ਅੱਜ ਚੌਥਾ ਦਿਨ ਹੋਇਆ ਇਹਨੂੰ ਸੂਈ ਨੂੰ।
ਉਹ ਕਰੀ ਜਾਂਦੇ ਇਹਦੇ ਸਿੰਗ ਨਾ ਕੋਈ ਵੇਖੇ, ਇਹਦਾ ਦੁੱਧ ਵੇਖੇ ਹਨਾ।
ਹਾਂ, ਇਹ ਵੀ ਤੀਜਾ ਸੂਆ ਸੂਈ।
ਤੀਜਾ ਸੂਆ, ਇਹ ਕਦੋਂ ਸੂਈ ਤੇ ਕਿੰਨਾ ਦੁੱਧ ਆ?
ਹਾਂ, ਇਹਨੂੰ ਅੱਜ ਚੌਥਾ ਦਿਨ ਇਹਨੂੰ ਸੂਈ ਨੂੰ ਹੋ ਗਿਆ ਜੀ।
ਓਕੇ, 4 ਦਿਨਾਂ ਦੀ ਸੂਈ, ਮਗਰ ਇਹਦੇ ਵੀ ਕੱਟਾ।
ਹਾਂ ਹਾਂ, ਇਹਦੇ ਮਗਰ ਕੱਟਾ, ਇਹ ਥੱਲੇ ਵੀ 11-12 ਕਿਲੋ ਬੋਲਾ ਤਿਆਰ ਹੁਣ।
11-12 ਇਹਦੇ ਕੋਲੇ ਵੀ ਤਿਆਰ ਆ।
ਹਾਂ,
ਕਿਆ ਬਾਤ ਆ, ਦੁੱਧ ਚੰਗਾ ਪਾਊਗੀ ਮੈਂ।
ਦੁੱਧ ਇਹਨੇ 15 ਤੋਂ ਪਲੱਸ ਚੱਲੂਗੀ, ਅੰਦਰ ਨਹੀਂ ਚੱਲਦੀ ਇਹ ਮੈਂ।
ਓਕੇ, ਇਹ ਨਹੀਂ ਗੱਲ ਵੀ।
ਬਾਡੀ ਵੇਖੋ ਮੈਂ ਦੀ।
ਹਾਂ, ਬਾਡੀ ਬੂਡੀ,
ਹਾਂ, ਸਿੰਘ ਹੀ ਸਿੰਘ ਖੁੱਲਾ ਹੈ, ਹੋਰ ਕਿਸੇ ਗੱਲੋਂ ਮੈਂ ਝੋਟੀ ਪਾਣੇ ਆ ਜੇ ਕੋਈ।
ਹਾਂ, ਜਮਾਂ ਜਮਾਂ ਮੂੰਹ ਨਿੱਕਾ ਜਿਹਾ, ਜਰਸੀ ਗਾਂ ਵਰਗਾ ਹੈ ਵਾਕਈ।
ਹਾਂ ਹਾਂ ਹਾਂਜੀ,
ਲੈ ਕੱਢ ਖਾਂ ਬਾਹਰ ਇਹਦਾ ਸੰਗਲ ਖੋਲ ਖਾਂ, ਕੀ ਕਹਿੰਦੀ ਇਹ ਰਾਣੀ। ਹਾਂ, ਵੇਖੋ ਕੱਦ ਕਾਠ ਸੱਜਣੋ ਝੋਟੀ ਦਾ, ਕਿਆ ਬਾਤ ਆ। 206।
ਲੈ ਵੇਖੋ, ਤੇ ਟਾਈਮ ਤੁਹਾਨੂੰ ਇੱਕੇ ਵਾਰੀ ਨੋਟ ਕਰਾਤਾ, ਹੁਣ ਵਾਰ-ਵਾਰ ਨਹੀਂ ਕਰਾਉਂਦੇ ਸੱਜਣੋ। ਮੰਨ ਲਓ 12 ਵਜੇ ਦਾ ਸਮਾਂ ਹੀ ਆ, 12 ਤੋਂ ਥੱਲੇ ਥੱਲੇ ਹੀ ਆ
ਅਜੇ ਸ਼ਾਮ ਨੂੰ ਮਹੀਂ ਬਣਨੀ ਆ ਸੰਧੂ ਸਾਹਿਬ।
ਸ਼ਾਮ ਨੂੰ। ਵੀਡੀਓ ਤਾਂ ਬਣਾਉਣੀ ਸੀ ਸੱਜਣੋ, ਇਹ ਵੀ ਗੱਲ ਨੋਟ ਕਰਿਓ, ਵੀਡੀਓ ਬਣਾਉਣੀ ਸੀ ਕੋਈ 3 ਵਜੇ 4 ਵਜੇ, ਤਾਂ ਥੋੜਾ ਜਿਹਾ ਸਮੇਂ ਦਾ ਇੱਧਰ ਮਹਾਰਾਜ ਨੇ ਕਿਰਪਾ ਕੀਤੀ ਤਾਂ ਪਹਿਲਾਂ ਬਣਾਤੀ ਆ 4 ਘੰਟੇ ਹੀ, ਤੇ ਨਹੀਂ ਤੁਹਾਨੂੰ ਸ਼ਾਮ ਨੂੰ ਮਈਆਂ ਵਿਖਾਉਣੀਆਂ ਸੀ ਇਹ ਭਰੇ ਲੇਵਿਆਂ 'ਚ, ਤੇ ਫਿਰ ਦੁਬਾਰਾ ਆਪਾਂ ਨੂੰ ਵਾਟ ਪੈਣੀ ਸੀ, ਉਹਦੇ ਕਾਰਨ ਫਿਰ ਹੁਣੇ ਖਿੱਚਤੀ ਤਿਆਰੀ।
ਹਾਂਜੀ,
ਕੱਟਾ ਮਗਰ 11 12, ਤੀਜਾ ਸੂਆ ਸੂਈ, ਪੂਰੀ ਵੱਡੇ ਕੱਦ ਕਾਠ ਦੀ ਤੇ ਲੇਵਾ ਭਾਂਡਾਂ ਦੀ, ਮੈਨੂੰ ਲੱਗਾ ਦੁਨੀਆ ਤੋਂ ਨਿਆਰਾ। ਲੈ ਵੇਖਿਓ ਇਹਦਾ ਫਿਰ ਸ਼ਾਹ ਰੇਟ।
ਇਹਦੀ ਡਿਮਾਂਡ ਸੰਧੂ ਸਾਹਿਬ ਕਰਨ ਨੂੰ ਭਾਵੇਂ ਸਵਾ ਕਰ ਲਈਏ, ਇਹ 1.20 ਦੀ ਦੇ ਦਾਂਗੇ ਅੱਜ।
ਓਕੇ, ਮੁੱਲ ਕਰਨ ਨੂੰ ਇੱਕ 25 ਵੀ ਕਰ ਲਈਏ, ਇੱਕ 30 ਕਰ ਲਈਏ ਹੈ, ਤੇ ਪਰ ਦੇ ਦਿਆਂਗੇ
ਹਾਂਜੀ ਹਾਂਜੀ, 1,20,000 ਦੀ।
1,20,000 ਦੀ। ਇਹ ਆ ਮਹਿੰਗੀ ਲਈ ਆਪਾਂ?
ਨਹੀਂ, ਮੱਝ ਕੋਈ ਸ਼ੱਕ ਨਹੀਂ ਗਾ, ਮੱਝ ਕੋਈ।
ਨਹੀਂ, ਮੱਝ ਤਾਂ ਚੰਗੀ ਆ, ਵੀ ਜਿਵੇਂ ਝੋਟੀ ਉਹ ਖੜੀ ਸੀ ਕਬੂਤਰੀ ਵਰਗੀ।
ਹਾਂ, ਉਹ ਜਿਹੜੇ ਹਿਸਾਬ ਨਾਲ ਫਿਰ ਪਸ਼ੂ ਮਿਲਿਆ ਉਸ ਹਿਸਾਬ ਨਾਲ ਦੇਣਾ।
ਹਾਂ, ਵੀ ਇਹਦੀ ਵੱਧ ਦੁੱਧ ਦੀ ਹਨਾ ਸਿਫਤ ਆਈ ਆ।
ਹਾਂ, ਦੁੱਧ 15 ਤੋਂ ਪਲੱਸ ਚੱਲਣਾ, ਇਹਨੇ ਅੰਦਰ ਨਹੀਂ ਰਹਿਣਾ।
ਹਾਂ, ਮਿਲਕ ਵੈਨ ਵੇਖ ਇਹਦੀ ਕਿੱਧਰੋਂ ਕਿੱਧਰ ਨੂੰ ਆਉਂਦੀ ਹੈ ਨਾ।
ਪਹਿਲੀ ਪਹਿਲੀ ਮੱਝ ਨਹੀਂ ਉਹਨਾਂ ਤੋਂ ਲਈ ਜਿਨ੍ਹਾਂ ਤੋਂ ਇਹ ਆਈ ਆ।
ਓਕੇ
ਇਹ ਉਹਨਾਂ ਦੀਆਂ ਮੱਝਾਂ 15 ਤੋਂ ਪਲੱਸ ਸੇਰੀਆਂ ਸਾਰੀਆਂ।
ਓਕੇ ਓਕੇ, ਨਹੀਂ ਚੰਗੀ ਆ, ਨਹੀਂ ਦੁੱਧ ਦੇ ਦੂਗੀ, ਦੁੱਧ ਦੀ ਬੇਫ ਆ। ਮੈਂ ਦਾ ਕੀ ਲੇਖਾ ਜੋਖਾ?
ਇਹ ਵੀ ਤਾਜੀ ਸੂਈ ਜੀ, ਅੱਜ ਪੰਜਵਾਂ ਛੇਵਾਂ ਦਿਨ ਹੋਇਆ ਇਹਨੂੰ, ਛੇਵਾਂ ਦਿਨ।
ਇਹ ਕਦੋਂ ਕੁ ਚੋ ਕੇ ਲਿਆਂਦੀ ਆ?
ਇਹ ਅੱਜ ਸਵੇਰੇ ਘਰੇ ਲਿਆ ਕੇ ਚੋਈ।
ਘਰੇ ਲਿਆ ਕੇ ਮੰਨ ਲਾ ਵੀ 8-9 ਵਜੇ ਚੋਈ ਆ।
ਹਾਂ, ਇਹਦੀ ਕੋਈ ਚਵਾਈ 7:30 8 ਵਜੇ ਹੋਈ।
ਹਾਂ, ਓਕੇ ਓਕੇ ਓਕੇ।
ਹਾਂ,
ਦੂਜਾ ਸੂਆ ਤੀਜਾ?
ਇਹ ਦੂਜਾ ਸੂਆ।
ਕਿੰਨੇ ਦਿਨਾਂ ਦੀ ਸੂਈ, ਕਿੱਥੇ ਜੇ ਚੋ ਕੇ ਲਈ ਦੁੱਧ ਉੱਥੋਂ?
ਇਹਦੇ ਥੱਲੇ ਹੁਣ 11 ਕਿਲੋ ਦੁੱਧ ਤਿਆਰ ਹੋਊ।
ਓਕੇ,
ਹਾਂ, 6 ਦਿਨਾਂ ਦੀ ਸੂਈ।
6 ਹਫ਼ਤੇ ਦੇ ਅੰਦਰ ਅੰਦਰ ਦੀ ਸੂਈ, ਦੁੱਧ 11।
ਹਾਂਜੀ, ਹਾਂ, ਕੱਦ ਕਾਠ ਬਹੁਤ ਚੰਗਾ।
ਕੱਦ ਬਹੁਤ ਆ ਯਾਰ। ਹਾਂ, ਕੱਢ ਬਾਹਰ ਇਹਨੂੰ ਵੀ। ਆ ਗਈ ਨੀਲੀ ਦੀ।
ਹਾਂ, ਨੀਲੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਓਕੇ ਆ। ਵੇਖੋ ਮਹਾਰਾਜ ਦੀ ਕਿਰਪਾ, ਇੱਕੇ ਘਰੇ ਤੁਹਾਨੂੰ ਇੰਨੇ ਜਾਨਵਰ ਵਿਖਾਉਣੇ ਆ, ਕਿਆ ਬਾਤਾਂ ਵਾਲੇ ਜਾਨਵਰ ਨਾਲੇ ਤੁਹਾਡੀ ਪਸੰਦੀਦੇ ਆ ਸੱਜਣੋ। ਆ ਵੇਖੋ ਝੋਟੀ, ਦੂਜਾ ਸੂਆ, ਅੱਖਾਂ ਚਿੱਟੀਆਂ, ਕੱਦ ਵੇਲ, ਪੂਛ ਫੁੱਲ ਭਾਰੀ, ਵੱਡੇ ਕੱਦ ਕਾਠ ਦੀ ਆ ਸੱਜਣੋ, ਤੇ ਚੂਣ ਬਹੁਤ ਚੰਗਾ।
ਹਾਂ, ਚਵਾ ਪਸਮਾ ਬਹੁਤ ਚੰਗਾ।
ਤੇ ਭਾਊ ਆਪਣਾ ਕੀ ਕਹਿੰਦਾ ਆੜਤੀਆ ਸਾਹਿਬ ਕੁਰਸੀ ਤੇ ਬੈਠਾ ਆਹ ਦਾ ਬੱਚਾ ਆਰਡਰ ਹੀ ਮਾਰਨੇ ਆ ਬਾਕੀ।
ਆਂਦਾ ਬੱਚਾ ਲਵਾ ਦੋ, ਨਹੀਂ ਤੇ ਫਿਰ।
ਨਹੀਂ ਨਹੀਂ ਨਹੀਂ, ਅਸੀਂ ਤੈਨੂੰ ਕਹਿਣ ਜੋਗੇ ਆ ਵੀਰ ਯਾਰ, ਦੱਸ ਅਸੀਂ ਆਪ ਲਾ ਦਿਆਂਗੇ ਬੱਚੇ, ਗੱਲ ਕਿਹੜੀ ਕਰਦਾ ਤੂੰ। ਵੇਖੋ ਸੱਜਣੋ ਕਿਆ ਬਾਤ ਆ, ਬਹੁਤ ਚੰਗੇ ਕੱਦ ਕਾਠ ਦੀ ਝੋਟੀ ਆ ਓਏ ਸੱਜਣੋ। ਓਕੇ ਰਿਪੋਰਟ, ਮਗਰ ਪਰ ਇਹਦੇ ਵੀ ਕੱਟਾ।
ਹਾਂ, ਕੱਟਾ
ਯਾਰ ਇਹਨਾਂ ਦਿਨਾਂ 'ਚ ਜਿੰਨੀਆਂ ਮਈਆਂ ਸੂਈ ਜਾਂਦੀਆਂ ਕੱਟੇ ਦੇਈ ਜਾਂਦੀਆਂ, ਕਰਾਂਗੇ ਕੀ ਹਨਾ, ਇਹ ਸਾਰੀਆਂ ਚਾਲਾਂ ਮਾਰਨ ਦੀਆਂ ਹੀ ਆ।
ਸੂਆ ਹੀ ਕੱਟਿਆਂ ਦਾ। ਹਾਂਜੀ, ਇਹਦੇ ਥਣ ਵੇਖਿਓ ਬੱਚਾ ਲੱਗੇ ਬਾਅਦ।
ਓਕੇ, ਇਹਦੇ 'ਚ ਤੈਨੂੰ ਕੋਈ ਖਾਸ ਗੱਲ ਦੀਦੀ ਆ ਵਾਕਿਆ ਹੀ, ਕਿਉਂਕਿ ਬੰਦਾ ਸਕੀਮੀ ਆ ਇਹ ਸਾਡਾ। ਓਕੇ, ਚਵਾ ਲੱਗਾ ਕੀ ਕਹਿਣੇ ਹਨਾ, ਉਹਦੇ ਕਹਿਣਾ ਕੋਈ ਗਵਾਂਢੀਆਂ ਘਰੇ ਵੀ ਜਾਊ ਹਨਾ ਦੂਜੀ ਮੰਜ਼ਲ ਤੇ ਧਾਰ।
ਹਾਂ ਇਹ ਫੇਰ ਤੋਰ ਕੇ ਫੋਨੀ ਬੱਚਾ ਲੱਗ।
ਆਏ ਹਾਏ ਹਾਏ, ਜਿੰਨੀ ਵਾਰੀ ਮਰਜ਼ੀ ਤੋਲ ਲਾ ਯਾਰ, ਤੈਨੂੰ ਜਵਾਬ ਦੇ ਸਕਦੇ ਆ। ਸੱਜਣੋ, ਪਸਮਾ ਝੋਟੀ ਨੇ ਕਰ ਲਿਆ ਤੇ ਤੁਹਾਨੂੰ ਹੁਣ ਇਹ ਕਹਿੰਦਾ ਵੀ ਧਾਰਾ ਵਾਕਈ ਥਣ ਬੜਾ ਕੱਢਿਆ ਜੱਟਾ, ਐਵੇਂ ਨਹੀਂ ਕਹਿੰਦਾ ਆੜਤੀਆ ਸਾਡਾ, ਉਹਨੂੰ ਪਤਾ ਸੀਗਾ ਵੀ ਇਹਦੇ ਚ ਗੁਣ ਬਹੁਤ ਚੰਗੇ ਆ।
ਆ ਵੇਖੋ,
ਵੇਖੋ ਕਿਆ ਬਾਤ ਆ ਯਾਰ, ਬੜੀ ਚੰਗੀ ਮੈਂ ਯਾਰ ਬਾਬਾ ਜੀ ਹੈਂ
ਆ ਵੇਖੋ। ਹਾਂਜੀ, ਅਜੇ ਚੋਈ ਨੂੰ ਕੋਈ ਟਾਈਮ ਨਹੀਂ ਹੋਇਆ।
ਵਾਕਿਆ ਹੀ,
ਅਜੇ ਸੰਧੂ ਸਾਹਿਬ ਚੋਈ ਨੂੰ ਟਾਈਮ ਕੋਈ ਨਹੀਂ ਹੋਇਆ।
ਕਿਆ ਬਾਤ ਆ ਯਾਰ।
ਅਜੇ 12 ਵਜੇ ਦੇ।
ਰੇਟ ਦੱਸ ਯਾਰ ਇਹਦਾ, ਵੇਖੀ ਜਾਊ। ਤੋਰ ਨਹੀਂ ਤੋਰਦੇ, ਆਪਾਂ ਨੂੰ ਨਹੀਂ ਕੋਈ ਚੱਕਰ, ਤੋਰ ਦੇ ਕਰਾ ਦੇ, ਇਹਦੇ ਦਿਲ 'ਚ ਨਾ ਰਹਿ ਜੇ ਕੋਈ ਗੱਲ।
ਲਿਵੇ ਤੋਂ ਪੰਡਾ ਨਹੀਂ ਪਾਉਣੀਆਂ, ਐਵੇਂ ਝੂਠ ਮਾਰੀ ਜਾਈਏ।
ਦੁੱਧ ਕੱਢੂਗੀ ਨਾੜਾਂ ਚੋਂ ਹੀ ਦੇ ਦੂਗੀ।
ਦੁੱਧ 14 ਕਿਲੋ ਦੇ ਦੂ, 12 ਕਿਲੋ ਦੁੱਧ ਅੱਜ ਹੈਗਾ ਇਹ ਥੱਲੇ।
ਕਿਆ ਬਾਤ।
ਹਾਂਜੀ, ਅੱਜ ਤਾਂ ਚੱਲ ਥੋੜੀ ਬਣੀ ਹੋਈ ਇਹ, ਥੋੜੀ ਅੱਜ ਲੇਟ ਚੋਈ ਲਿਆਂਦੀ ਘਰੇ।
ਨਹੀਂ ਥਣ ਬੜਾ ਕੰਮ ਦਾ ਕੱਢਿਆ ਯਾਰ, ਮੈਂ ਦੀ ਚਵਾਈ ਬਾਹਲੀ ਨਗਰ ਆ।
ਪਾਕਿਸਤਾਨੀ ਨੀਲੀ ਰਾਵੀ ਹੂ।
ਹਾਂ, ਐ ਮਾਰਦਾ ਸੱਟਾਂ ਇਹ ਪਾਸੇ ਖੜ ਖੜ ਕੇ। ਪਾਕਿਸਤਾਨੀ ਕਹਿੰਦਾ ਨੀਲੀ ਰਾਵੀ ਉਹ ਜਿਵੇਂ ਕਹਿੰਦਾ।
ਇਹ ਚੋਣ ਦੇ ਟਾਈਮ ਤੇ ਨਾ ਗਿਆ ਹੁੰਦਾ ਤੇ ਭਾਵੇਂ ਵੀ ਨਾ ਲੈ ਕੇ ਆਉਂਦਾ।
ਅੱਛਾ
ਹਾਂ, ਉਹਦੇ ਪਹਿਲਾਂ ਚੋ ਫਿਰ ਦੇਵਾਂਗੇ ਫਿਰ।
ਵਾਕਿਆ ਜਦੋਂ ਤੂੰ ਚੋਈ ਹੋਣੀ ਤੂੰ ਕਿਹਾ ਮੈਂ ਕਿੱਲੇ ਤੇ ਜਾਊ ਹੁਣ। ਰੇਟ
ਕੱਦ ਕਾਠ ਤਾਂ ਵੇਖ ਕੇ ਸੰਧੂ ਸਾਹਿਬ ਭਾਵੇਂ ਇਹੋ ਜਿਹਾ ਡੇਢ ਕਰ ਲਈਏ, ਸਵਾ ਕਰ ਲਈਏ, ਪਰ ਇਹ ਇੱਕ ਦਸ ਦੀ ਦੇ ਦੇਣੀ ਅੱਜ।
ਨਹੀਂ, ਇਹ ਗੱਲੋਂ ਮੈਂ ਮੰਨ ਗਿਆ ਤੁਹਾਨੂੰ ਵੀ ਐ ਨਹੀਂ ਹੈਗਾ ਵੀ ਜੇ ਵੱਟੇ ਵੱਡੇ ਵਾਲੀ ਆ ਤਾਂ ਵੀ ਐ ਕਮਾਈ ਵੱਡੀ ਰੱਖ ਦੇਣੀ ਆ, ਤਾਂ ਹੀ ਮਾਲ ਵਿਕੀ ਜਾਂਦਾ ਸ਼ਾਹ।
ਹਾਂ ਹਾਂ ਹਾਂ, ਇਹ ਇੱਕ ਦਸ ਦੀ ਦੇ ਦੇਣੀ।
ਵੀ ਭਾਵਾਂ ਅਗਲੇ ਕਹਿਣ ਵਾਂਗੂ ਵੀ 25-30 ਹਜ਼ਾਰ ਵੀ ਨਫਾ ਤਾਂ ਲੈਣਾ ਉਹੀ ਆ।
ਹਾਂ ਹਾਂ, ਆਉਂਦਾ ਤੂੰ ਤੁਰਿਆ ਹੀ ਆ ਇੱਕ ਦਿਨ ਛੱਡ ਕੇ।
ਸ਼ੁਕਰ ਧੰਨਵਾਦ ਰੱਬ ਦਾ, ਧੰਨਵਾਦ ਰੱਬ ਦਾ, ਧੰਨਵਾਦ ਰੱਬ ਦਾ, ਜਿੰਨਾ ਵੀ ਕਰ ਲਗੇ ਲੈ ਕੇ ਜਾਓ, ਤੁਰਿਆ ਆਊਗਾ, ਸਿਆਣੀ ਗੱਲ।
ਜੇ ਕਿਸੇ ਵੇਚਣ ਵਾਲੇ ਵੀਰ ਭਰਾ ਨੂੰ ਦਵਾਂਗੇ ਤੇ ਰੋਟੀ ਬਜੂ ਤੇ ਤੁਰਿਆ ਆਊਗਾ। ਹਾਂਜੀ,
ਤੇ ਇਹਦਾ ਕੀ ਹਿਸਾਬ ਆ? ਤਾਂ ਭਾਲ ਹੀ ਲਿਆਇਆ ਕਿਤੋਂ,
ਇਹ ਕੱਲ ਦੀ ਸੂਈ ਏ ਰਾਤ ਦੀ।
ਰਾਤ ਦੀ ਸੂਈ ਆ, ਇਹ ਵੀ ਕੱਟਾ ਦੇਗੀ ਬਾ, ਇਹ ਕੋਈ ਆਪਾਂ ਨੂੰ ਮਾਰਨ ਦੀਆਂ ਚਾਲਾਂ ਹੀ ਆ।
ਹਾਂਜੀ, ਆਏ ਵੀ ਕੱਟਾ।
ਕੁੜੀਆਂ ਕੱਟੀਆਂ ਵਾਲੇ ਟੀਕੇ ਹੀ ਮੇਰੇ ਹਿਸਾਬ ਨਾਲ ਕਿਤੇ ਹੋਰ ਕੰਟਰੀ 'ਚ ਭੇਜਣ ਲੱਗ ਗਏ ਆ, ਸਾਰੇ ਕੱਟਿਆਂ ਵਾਲੇ ਆਪਣੇ ਭੇਜੀ ਜਾਂਦੇ ਇੰਡੀਆ 'ਚ।
ਕੱਟਿਆਂ ਨੇ ਕਿੱਧਰ ਜਾਣਾ? ਕੱਟਿਆਂ ਕਿੱਧਰ ਜਾਣਾ? ਅੱਛਾ ਅੱਛਾ, ਫਰਕ ਗਾਵਾਂ ਵਰਗਾ ਲੇਵਾ ਲੂਆ ਬਹੁਤ ਚੰਗਾ ਦਾ।
ਲੇਵਾ ਭਾਂਡਾ ਬੜਾ ਲੱਗਾ ਮੈਂ ਦੁੱਧ ਵਾਲੀ ਊ।
ਹਾਂਜੀ ਹਾਂ,
ਲੈ ਕੱਢ ਦੇ, ਤੋਰ ਕਰਾ ਦੇ ਰਾਣੀ ਦੀ ਚੈੱਕ। ਆਓ ਅਗਲਾ ਕਹਿਣਗੇ ਝੂਠ ਬੋਲਦੇ ਆ,
ਆਪਾਂ ਕੋਈ ਗਰੰਟੀ ਨਹੀਂ ਦਿੰਦੇ। ਉਹ ਤਾਂ 14-15 ਕਿਲੋ ਦੁੱਧ ਦਿੰਦੀ ਆ, ਆਪਾਂ ਨੀ ਕੋਈ ਗਰੰਟੀ ਦਿੰਦੇ।
ਅਸੀਂ ਨਹੀਂ ਕੋਈ ਦਿੰਦੇ ਹਨਾ।
ਹਾਂ
ਆਪਦੀਆਂ ਧਾਰਾਂ ਮਾਰੇ ਤੇ ਗੱਡੀ 'ਚ ਲੈ ਜੇ ਚੜਾ ਕੇ, ਚੋਣ ਖਰਾ ਹੋਊਗਾ।
ਹਾਂ ਹਾਂ, ਚਵਾ ਪਸਮਾ ਬਹੁਤ ਪੋਲਾ।
ਓਕੇ,
ਆਓ ਫੜੀ ਮੁੰਡੇ।
ਕਿਆ ਬਾਤ ਆ ਯਾਰ, ਲੇਵਾ ਭਾਂਡਾ ਮੈਂ ਥੱਲੇ ਚੰਗਾ ਕਰਮਾਂ ਵਾਲੀ ਦੇ ਹੈਂ, ਕਿਆ ਬਾਤ ਆ।
ਹਾਂਜੀ ਹਾਂਜੀ,
ਵੇਖੋ ਸੱਜਣੋ, ਇਹ ਬਾਬਾ ਗਾੜੀ ਵੀ ਮੈਂ ਚੰਗੀ ਰੱਖੂਗੀ।
ਅਜੇ ਤਾਂ ਥੋੜਾ ਜਿਹਾ ਲੱਪਾ ਲਾਇਆ ਇਹਨੇ।
ਆ ਸੂ ਕੇ ਤਹਿ ਮਾਰੀ ਆ, ਇੱਕ ਤਾਂ ਸੰਭੀ ਘੱਟ ਸੀ, ਇੱਕ ਤਹਿ ਮਾਰ ਗਈ, ਇੱਕ ਸੂਈ ਇੱਕ ਜੇਰ ਪਈ, ਇੱਕ ਪਾਸੇ ਆ ਗਈ ਘਰੋਂ।
ਇੱਕ ਸੂਈ ਇੱਕ ਪਾਸੇ ਆ ਗਈ। ਹਾਂਜੀ, ਇੱਕ ਪਾਸੇ ਆ ਗਈ ਨਾ। ਹਾਂਜੀ,
ਨਹੀਂ ਵਾਕਈ ਆ ਵੇਖੋ ਸੱਜਣੋ, ਲੇਵਾ ਗਾਂਹ ਨੂੰ ਵੀ ਨਾ ਕਰਮਾਂ ਵਾਲੀ ਚੰਗਾ ਲਈ ਫਿਰਦੀ ਆ। ਤੇ ਇਹਦਾ ਰੇਟ ਸ਼ਾਹ ਜੀ?
ਇਹਦੀ ਡਿਮਾਂਡ ਅੱਜ ਦੀ 80,000 ਰੁਪਇਆ।
ਪਿਆਰ ਮੁਹੱਬਤ।
ਕੋਈ ਮੌਕੇ ਤੇ ਹੋ ਜਾਊ ਮਾਨਤਨ ਕਰਦਾ।
ਓਕੇ, ਧੰਨਵਾਦ।
78,000 ਦੀ ਦੇ ਦਾਂ।
ਤੇ ਇਹਦਾ ਹਿਸਾਬ?
ਇਹ ਵੀ ਸੂਣ ਵਾਲੀ ਜੀ, ਤੀਜਾ ਸੂਆ ਸੂਣਾ ਜੀ। ਹਾਂ ਹਾਂਜੀ, ਸੂਣ ਵਾਲੀ।
ਓਕੇ, ਇਹ ਸੂਣ ਵਾਲੀ ਆ ਗਈ, ਤੀਜਾ ਸੂਆ।
ਹਾਂ,
ਇਹ ਵੀ ਪੰਡ ਪਾ ਜੂਗੀ ਇਹਦਾ ਥੋੜੀ ਜਿਹੀ, ਕੱਲ ਦੀ ਇਹ ਵੀ ਲੱਪਾ ਲਾ ਗਈ ਆਈ ਰਾਤ।
ਇੱਕ ਰਾਂ ਮਹੀਂ ਜਦੋਂ ਪਾਸੇ ਡੰਗਰ ਆਉਂਦਾ ਦਿਹਾੜੀ ਘਟਦਾ।
ਹਾਂ, ਲੇਵਾ ਚੱਕ ਜਾਂਦੀਆਂ, ਅੱਧਾ ਰਹਿ ਜਾਂਦਾ।
ਹਾਂ
ਓਕੇ, ਇਹ ਕੀ ਕਹਿੰਦੇ ਦੁੱਧ ਦਾ?
ਹਾਂਜੀ, ਦੁੱਧ ਤੇ ਇਹਨੂੰ 12-13 ਕਿਲੋ ਕੀ ਜਾਂਦਾ ਦੁੱਧ, ਪਰ ਇਹਨਾਂ ਦਾ ਖੁੱਲਾ ਭਰੂਗੀ।
ਓਕੇ, ਭਰ ਦੂਗੀ ਹਨਾ।
ਹਾਂਜੀ,
ਠੀਕ ਆ, ਤੋਰ ਕਰਾ ਚੈੱਕ ਇਹਦੀ। ਦਿਨ ਲੈ ਜੂ ਹਜੇ ਹਫਤੇ ਦੇ ਅੰਦਰ ਬਾਹਰ।
ਦੇਣਾ ਜੇ ਲੈ ਨੇ ਇਹ।
ਥਲਾਂ ਲਗੋਂ ਟਿੱਪੀ ਓਕੇ ਆ।
ਹਾਂਜੀ, ਇੱਕ ਹਫ਼ਤੇ ਦੀ ਰੇਂਜ ਚ ਲੈ ਨੇ।
ਬਾਕੀ ਸੱਜਣੋ ਤੁਸੀਂ ਟਿੱਪ ਸਕਦੇ ਇਹ ਗੱਲ ਕਿਉਂਕਿ ਵੱਡੀ ਆ, ਕਿਉਂਕਿ ਥਣ ਤੋਂ ਦਾ ਹੱਕ ਆ ਵੇਖਣ ਦਾ, ਭਾਰ ਦੀ ਗਾਰੰਟੀ ਦੇ ਸਕਦੇ ਆ। ਤੋਰ ਭਲਵਾਨਾਂ ਵਰਗੀ ਆ। ਨਹੀਂ ਇਹ ਮੈਂ ਬੈਕ ਨੂੰ ਲੇਵਾ ਕੱਢੂ ਸਾਰਾ ਹੀ।
ਹਾਂਜੀ,
ਵਾਕਿਆ ਹੀ ਗੋਹਾ ਕਰਦੀ ਆ, ਕਰ ਲੈਂਦੇ ਜਾਂ ਤਾਂ ਤੇ ਜਾਂ।
ਸਿੰਘ ਨਾ ਟੁੱਟਾਂ ਦਾ ਭਾਵੇਂ ਦੂਜੇ 'ਚ ਚਲਾ ਦਿੰਦੇ।
ਹੁਣ ਕਿਹੜੇ 'ਚ ਚਲਾਉਣੀ ਆ?
ਤੀਜਾ ਸੂਆ ਜਿਹੜਾ ਸਹੀ।
ਤੀਜਾ ਸੂਆ।
ਹਾਂਜੀ,
ਕਰ ਲਾ ਪੁੱਤ, ਕਰ ਲਾ ਗੋਹਾ, ਕੋਈ ਨਹੀਂ। ਲੈ ਵੇਖੋ ਸੱਜਣੋ, ਕੱਦ ਕਾਠ ਇੱਥੋਂ ਇਹਦਾ ਅੰਦਾਜ਼ਾ ਲਾਓ। ਤੇ ਬਾਕੀ ਅੱਖਾਂ ਇਹਦੀਆਂ ਵੀ ਸ਼ਾਹ ਚਿੱਟੀਆਂ,
ਹਾਂ, 8 ਵਜੇ ਦੀ ਬਿੱਲੀ।
ਇਹ ਬਿੱਲੀਆਂ ਅੱਖਾਂ ਵਾਲੀਆਂ ਮਈਆਂ ਦੁੱਧ ਨੂੰ ਖਰੀਆਂ।
ਹਾਂਜੀ,
ਹੈਗਾ ਸੱਜਣੋ ਫਰਕ ਇਹ ਵੀ ਚੀਜ਼ ਦਾ, ਤੁਸੀਂ ਵੀ ਜਿਹੜੇ ਭੈਣਾਂ ਭਰਾ ਪਸ਼ੂਆਂ ਤੇ ਕੰਮ ਕਰਦੇ ਨੋਟ ਕਰਿਓ। ਇਹ ਬਿੱਲੀਆਂ ਹੀ ਅੱਖਾਂ ਵਾਲੀਆਂ ਨਾ ਨਿਕਲੇ ਹੁਣ ਸੀਲ ਤੇ, ਪਰ ਦੁੱਧ ਨੂੰ ਚੰਗੀਆਂ ਹੁੰਦੀਆਂ। ਇਹਦਾ ਰੇਟ ਸ਼ਾਹ ਜੀ?
ਇਹਦੀ 85,000 ਹੈ ਡਿਮਾਂਡ ਆਈ ਦੀ।
ਉਹਦੀ 80, ਇਹਦੀ 85।
ਹਾਂਜੀ,
ਓਕੇ, ਮੈਂ ਚੰਗੀ ਨਹੀਂ ਹੈ।
ਇਹ 82,000 ਦੀ ਦੇ ਦਾਂਗੇ। ਹਾਂ
ਹਾਂ ਨਾ, ਅੱਜ 82,000 ਦੀ ਦੇ ਦਾਂਗੇ।
ਹਾਂਜੀ,
80 ਦੀ ਦੇ ਦਾਂਗੇ, ਤੁਸੀਂ ਜੱਬ ਛੱਡੋ ਆਪਾਂ।
ਆਏ ਹਾਏ ਹਾਏ, ਕਿਉਂ ਐ ਕਢਾਉਂਦਾ ਚੰਗਿਆੜੇ ਜਦੋਂ ਕਢਾਉਂਦਾ, ਕਹਿੰਦਾ 80 ਦੀ ਦੇ ਦਿਆਂਗੇ ਹਨਾ।
80,000 ਦੀ ਦੇ ਦਾਂਗੇ। ਚਲੋ,
ਤੇ ਮਾੜੀ ਤਾਂ ਨਹੀਂ ਯਾਰ ਕਿਸੇ ਨੂੰ ਦੁੱਧ ਤੇ।
ਬਹੁਤ ਚੰਗੀ।
ਵੇਚਣ ਵਾਲਾ ਖੜ ਸਕਦਾ।
ਇਹ ਜਦੋਂ ਇਹਨੇ ਬੱਚਾ ਧਰਤਾ 90 ਪਲੱਸ ਹੀ ਜਾਊਗੀ, ਅੰਦਰ ਨਹੀਂ।
ਸੂਈ 90 ਦੀ, ਅੰਦਰ ਨਹੀਂ ਰਹਿੰਦੀ।
ਹਾਂਜੀ
ਤੇ ਇਹਦਾ ਹਿਸਾਬ ਆ ਵੀ ਝੋਟੀ ਚੰਗੀ ਨਹੀਂ।
ਹਾਂਜੀ, ਇਹਨੇ ਦੂਜਾ ਸੂਆ ਸੂਣਾ।
ਓਕੇ, ਇੱਕ ਰੰਗ ਕਾਲੀ, ਦਿਨ ਲੈ ਜੂਗੀ।
ਹਾਂਜੀ, ਆ ਦੇਣੇ ਇੱਕ ਹਫ਼ਤੇ ਦੀ ਰੇਂਜ 'ਚ ਇਹ ਵੀ ਲੈ ਜਾਓ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਥਣਾ ਥੁਣਾ ਦੀ ਐਂ ਤਿੱਪਣ ਬਹੁਤ ਚੰਗੀ ਆਈ ਹੈ।
ਥਣਾ ਥੁਣਾ ਲਓ, ਭਾਰ ਦੀ ਬੇਫਿਕਰੀ।
ਹਾਂਜੀ
ਤੋਰਾ ਕਰਾ ਦਈਏ ਚੈੱਕ ਇਹਦਾ ਵੀ।
ਹਾਂਜੀ,
ਕੱਦ ਚੰਗਾ ਝੋਟੀ ਦਾ ਹਨਾ।
ਕੱਦ ਕਾਠ ਬਹੁਤ ਚੰਗਾ ਹੈ ਜੀ। ਇਹ ਵੀ ਇੱਕ ਆਣ ਕੇ ਜਦੋਂ ਪਾਸੇ ਡੰਗਰ ਘਟਦਾ ਨਾ,
ਹਾਂ,
ਇਹ ਇਕੱਠੀਆਂ ਆਈਆਂ ਇੱਕ।
ਅੱਖਾਂ ਇਹਦੀਆਂ ਵੀ ਮੈਨੂੰ ਚਿੱਟੀਆਂ ਲੱਗਦੀਆਂ। ਅੱਜ ਕਮਾਲ ਹੀ ਕੀਤੀ ਪਈ ਆ। ਮੈਂ ਨਾ ਕਿਸੇ ਦੀਆਂ ਵੀ ਨਹੀਂ, ਇੱਕ ਝੋਟੀ ਆ ਜਿਹੜੀ 2 ਨੰਬਰ ਤੇ ਅੱਖਾਂ ਕਾਲੀਆਂ ਵਾਲੀ ਹਨਾ। ਬਾਕੀ ਅੱਜ ਸਾਰੀਆਂ ਹੀ ਨੀਲੀ ਰਾਵੀ ਦਾ ਪੱਖ ਰੱਖਦੀਆਂ।
ਵੇਖਿਓ ਸੱਜਣਾ, ਝੋਟੀ ਦੀ ਫੇਸ ਕੁਆਲਿਟੀ ਬਹੁਤ ਹੀ ਸੋਹਣੀ ਆ ਤੇ ਚੰਗੀ ਵਜਨ ਵਾਲੀ ਝੋਟੀ ਆ। ਵੇਖੋ ਕਿਉਂ ਲੈ ਗਈ ਨਾ ਧੂਕੇ, ਕਿਆ ਬਾਤ। ਸੋਹਣਾ ਲੇਵਾ ਭਾਂਡਾ ਕਰਮਾਂ ਵਾਲੀ ਤਿਆਰ ਕਰ ਜੂਗੀ, ਹਜੇ ਸਟਾਰਟ ਹੀ ਆ। ਜਿਵੇਂ ਭਾਊ ਨੋਖ ਆਂਦਾ ਨਾ, ਤੀਲੀ ਤੋਂ ਲੌਂਗ, ਲੌਂਗ ਤੋਂ ਕੋਕਾ ਦਾ ਹਜੇ ਨੇ ਬਣਾਉਣਾ ਕਰਮਾਂ ਵਾਲੀ ਨੇ। ਵੇਖੋ ਹਾਂ, ਹਜੇ ਕੋਕਾ ਬਣਾਉਣਾ, ਲੌਂਗ ਹੀ ਸਟਾਰਟ ਕੀਤਾ ਹਜੇ ਇਹਨੇ।
ਅਜੇ ਹੌਲੀ ਹੌਲੀ ਬਣੂਗਾ ਨਾ। ਹਾਂ,
ਕਿਆ ਬਾਤ ਆ। ਟਿੱਪਣ ਟੁੱਪਣ ਓਕੇ ਆ, ਚੁੰਗੀ ਜਾਂਦੇ ਜਿਹੜਾ ਚੁੰਗਦਾ ਹੁਣ ਵੇਖੀ ਜਾਊ ਜਿਹੜੀ ਉਹ
ਅਜੇ ਤਾਂ ਗੱਡੀ ਲੀਹ ਤੇ ਚੜੀ, ਹੌਲੀ ਹੌਲੀ ਆਊਗੀ ਨਾ ਲੈਣ ਤੇ।
ਗੱਡੀ ਲੀ ਤੇ ਚੜੀ ਆ।
ਹਾਂਜੀ,
Okay okay okay. Rate ਇਹਦਾ
ਇਹਦਾ ਰੇਟ 95,000 ਅੱਜ ਦੀ ਡਿਮਾਂਡ।
90 ਤੇ 5
ਹਾਂ, ਉਹ ਚੋਂ ਮਾਨਤਾਨ ਕਰ ਦਿਆਂਗੇ ਮੌਕੇ।
ਜਿਹੜਾ ਵੀ ਲੈਂਦਾ ਵੀ ਆਏ ਭੈਣ ਭਰਾ ਦਾ ਮਾਨ ਤਾਨ ਕਰ ਦਿਆਂਗੇ।
ਹਾਂਜੀ ਹਾਂਜੀ,
ਵੇਖੋ ਸੱਜਣੋ, ਸਫਾਈਆਂ ਸਫੂਈਆਂ ਝੋਟੀ ਨੂੰ ਓਕੇ ਆ।
ਇਹ ਝੋਟੀ ਜਿੱਦਣ ਇਹਨੇ ਵੀ ਬੱਚਾ ਧਰਦਾ, 1.10 ਤੱਕ ਜਾਣੀ ਕਰਮ ਵਾਲੀ।
ਹਾਂ, ਗੇਮ ਖੇਡੂਗੀ ਇਹ ਵੀ।
ਹਾਂ
ਠੀਕ ਆ, ਧੰਨਵਾਦ। ਆ ਜਾਓ ਇੱਕ ਵਾਰੀ ਕੈਮਰੇ ਤੇ ਸੱਜਣੋ, ਫੇਰ ਕੱਲੇ ਕੱਲੇ ਨੂੰ ਆਪਾਂ ਪਸ਼ੂਆਂ ਦੀ ਝਾਤ ਮਾਰੀ ਚੱਲੀਏ। ਆ ਸੂਈ ਮੈਂ 80,000। ਵੇਖਿਓ ਕਿਆ ਬਾਤ ਆ। ਵੇਖੋ ਲੇਵਾ ਭਾਂਡਾ ਲੱਗਾ ਕਰਮ ਵਾਲੀ ਨੂੰ। ਬਾਕੀ ਕਨੈਕਟ ਕਰ ਲਿਓ, ਛੋਟ ਛੱਪਾ ਹੋ ਜਾਊਗਾ। ਆ ਵੀ ਮੈਂ ਦਾ ਕੋਈ ਓੜਾ ਬੰਨਾ ਨਹੀਂ। ਕਿਆ ਬਾਤ ਆ, ਚਵਾ ਲੱਗਾ ਯਾਰ, ਕੀ ਕਹਿਣੇ ਕਰਮ ਵਾਲੀ ਨੂੰ, ਜਿਉਂਦੀ ਰਵੇ। ਚੰਗੇ ਦੁੱਧ ਵਾਲੀ ਮੈਂ ਆ, ਬਾਕੀ ਤੁਸੀਂ ਸੂਈ ਮੈਂ ਆ ਚੋ ਸਕਦੇ ਆ, ਕੋਈ ਐ ਨਹੀਂ ਗੱਬਣ ਮੈਂ ਦਾ ਦੁੱਧ ਨਹੀਂ ਦੱਸਿਆ। ਇਹਦਾ ਵੀ ਵਿਰਲ ਵਰਲ ਲੇਵਾ ਭਾਂਡਾ ਤੁਹਾਨੂੰ ਆਪ ਹੀ ਗੈਸ ਲਵਾਊਗਾ ਵੀ ਕੀ ਚੀਜ਼ ਆ ਇਹ। ਤਾਜੀ ਇਹ ਵੀ ਆਹ ਝੋਟੀ ਹਜੇ ਗੱਭਣ ਆ ਸੱਜਣੋ, ਕਿਆ ਬਾਤ ਆ। ਬੜੀ ਪਸੰਦ ਆਈ ਆ, ਤੁਹਾਡੇ ਵੀ ਪਸੰਦ ਆਊਗੀ। ਬਹੁਤ ਹੀ ਸ਼ਾਨਦਾਰ ਝੋਟੀ। ਰੇਟ ਉਹ ਕਰਤਾ ਜਿਹੜਾ ਯਾਰ ਚੱਕ ਲੋ ਚੱਕ ਲੋ ਜਿਵੇਂ ਕਹਿ ਦਈਏ ਨਾ, 1.10 ਦੀ ਕਹਿਤੀ ਹਨਾ ਸ਼ਾਹ।
ਹਾਂਜੀ,
ਮੈਂ ਕਿਹਾ ਕਿਤੇ ਭੁਲੇਖਾ ਹੀ ਨਾ ਖਾ ਜਾ, ਜਾਇਜ਼ ਆ ਜਮਾਂ ਹੀ।
ਨਹੀਂ 1.10 ਦੀ ਆਖਿਆ।
ਤੇ ਆਹ ਕਹਿਤੀ ਆਪਾਂ 1.32 ਦੀ।
ਹਾਂਜੀ, 1.32।
ਕਿਆ ਬਾਤ ਆ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।